ਚਾਹੀਦਾ ਜੀ ਪੋਜ਼ਿਟਿਵ ਰਿਹਾ ਕਰੋ ਹਰ ਵੇਲੇ, ਵੀ ਕਾਇਮ ਰਿਹਾ ਕਰੋ, ਐਵੇਂ ਨੈਗੇਟਿਵ ਨਾ ਸੋਚੋ, ਅਗਾਂਹ ਵਧੂ ਸੋਚ ਰੱਖਿਆ ਕਰੋ, ਅਗਾਂਹ ਵਧੂ। ਐਵੇਂ ਨਾ ਤੁਸੀਂ ਪਿੱਛੇ ਜੇ ਨੂੰ ਤੁਰੇ ਫਿਰਿਆ ਕਰੋ। ਐਦਾਂ ਆਮ ਆਪਣੇ ਕਹਿੰਦੇ ਨਾ ਵੀ ਭਾਈ ਐਵੇਂ ਢਿੱਲੇ ਜੇ ਵਿਚਾਰ ਨਾ ਰੱਖ, ਕਾਇਮ ਹੋ ਥੋੜਾ ਜਿਹਾ। ਇਹ ਜਿਹੜਾ ਕਾਇਮ ਹੋਣਾ ਹੈ ਇਹ ਗੱਲਾਂ ਨਾਲ ਆ ਜਾਂਦਾ ਕਿਤੇ। ਜੇ ਤੁਸੀਂ ਲੈਕਚਰ ਸੁਣੋਗੇ ਵੀ ਬੰਦਾ ਪੋਜ਼ਿਟਿਵ ਰਵੇ ਹਰ ਵੇਲੇ, ਪੋਜ਼ਿਟਿਵ ਬੰਦੇ ਦਾ ਤੇ ਨੈਗੇਟਿਵ ਵਾਲੇ ਬੰਦੇ ਦਾ ਬੜਾ ਫਰਕ ਹੈ। ਨੈਗੇਟਿਵਿਟੀ ਜਿਹੜੇ ਬੰਦੇ ਦੇ ਸੁਭਾਅ 'ਚ ਹੋਵੇ, ਵੀ ਜਿਹੜਾ ਪਿਛਾਂਹ ਖਿੱਚੂ ਹੋਵੇ, ਇੱਕ ਅਗਾਂਹ ਵਧੂ ਹੁੰਦਾ, ਇੱਕ ਪਿਛਾਂਹ ਖਿੱਚੂ ਹੁੰਦਾ, ਵੀ ਹਰ ਹਰ ਗੱਲ ਨੂੰ ਪਿੱਛੇ ਹੀ ਲੈ ਕੇ ਜਾਓ। ਤੁਸੀਂ ਕਹੋ ਵੀ ਕਿਵੇਂ ਹੈ, ਬੁਰਾ ਹੀ ਹਾਲ ਹੈ ਜੀ, ਉਹ ਕੋਈ ਨਹੀਂ ਐਡੀ, ਉਹ ਨਹੀਂ ਹੈ ਹੀ ਨਹੀਂ ਜੀ, ਉਹ ਭਾਈ ਹੋ ਜਾਏਗਾ ਠੀਕ, ਉਹਨੇ ਕਿੱਥੇ ਹੋਣਾ ਜੀ, ਨਹੀਂ ਉਹ ਤੂੰ ਕਾਇਮ ਹੋ ਜਾਣਾ ਯਾਰ, ਤੂੰ ਹੋ ਜਾਣਾ, ਉਹ ਕਿੱਥੇ ਜੀ, ਫਲਾਣਾ ਵੀ ਮਾਰੀ ਗਿਆ ਸੀ ਜਦੋਂ ਐ ਹੋਇਆ ਸੀ ਨਾ, ਉਹ ਵੀ ਚਲੋ ਤੁਰ ਗਿਆ। ਉਹ ਭਾਈ ਸਾਰਾ ਕੁਝ ਹੋ ਜਾਂਦਾ ਹੁੰਦਾ, ਨਹੀਂ ਜੀ ਕੁਝ ਨਹੀਂ ਬਦਲਦਾ, ਮਤਲਬ ਪਿੱਛੇ ਹੀ ਖਿੱਚੀ ਜਾਂਦਾ ਬੰਦਾ। ਇੱਕ ਉਹ ਹੈ ਜਦੋਂ ਆਏ ਤੁਸੀਂ ਗੱਲ ਕਰੋਗੇ ਵੀ ਕਿਵੇਂ ਹੈ, ਬਸ ਚੜ੍ਹਦੀ ਕਲਾ ਜੀ, ਇੰਨੇ ਇੰਨੇ ਨੁਕਸਾਨ ਹੋਏ ਆ, ਇੰਨੇ ਘਾਟੇ ਪਈ ਜਾਂਦੇ ਆ, ਫਿਰ ਵੀ ਕਹੀ ਜਾਂਦਾ ਬਸ ਕਾਇਮ ਆ ਜੀ, ਕੋਈ ਨਹੀਂ, ਪੈਂਦੇ ਹੀ ਹੁੰਦੇ ਆ, ਬੰਦਿਆਂ ਤੇ ਹੀ ਪੈਂਦਾ ਜੀ, ਚੱਲੀ ਜਾਂਦਾ, ਏਦਾਂ ਕਾਇਮ ਹੈ। ਸਾਡੇ ਗੁਰੂ ਜੀ ਵਰਗਾ ਪੋਜ਼ਿਟਿਵ ਤੁਹਾਨੂੰ ਕੌਣ ਲੱਭਦਾ? ਗੁਰੂ ਗੋਬਿੰਦ ਸਿੰਘ ਮਾਛੀਵਾੜ ਦੇ ਜੰਗਲਾਂ 'ਚ ਪਏ ਆ, ਕਹਿੰਦੇ ਜੀ ਕੀ ਹਾਲ ਹੈ, ਕਹਿੰਦੇ ਚੜ੍ਹਦੀ ਕਲਾ। ਮਹਾਰਾਜ ਆਹ ਹਾਲਤ ਵੇਖੋ, ਕਿੱਡੇ ਕਿੱਡੇ ਕੰਡੇ ਵੱਜੇ ਪਏ ਆ, ਚਰਨਾਂ 'ਚੋਂ ਖੂਨ ਚੱਲਦਾ। ਮਹਾਰਾਜ ਕਹਿੰਦੇ ਆਨੰਦ ਹੀ ਬਹੁਤ ਹੈ ਭਾਈ, ਕਰਜ਼ਾਈ ਦਾ ਕਰਜ਼ਾ ਲਹਿ ਜੇ ਬੰਦਾ ਖੁਸ਼ ਹੋ ਕੇ ਸੌਂਦਾ। ਦੋ ਵਾਰ ਤੇ ਡਰ ਹੁੰਦਾ ਮਨ 'ਚ ਵੀ ਕੀ ਪਤਾ ਕਿੰਨੇ ਕਿੱਥੇ ਡੋਲ ਜਾਣਾ ਹੈ, ਕਿਹੜੇ ਬੰਦੇ ਨੇ ਕਿੱਥੇ ਧੋਖਾ ਦੇ ਦੇਣਾ ਹੈ। ਹੁਣ ਮੈਨੂੰ ਐ ਸੀ ਵੀ ਮੇਰੇ ਬੱਚੇ ਸਮਝਾਇਆ, ਪੜ੍ਹਾਇਆ, ਲਿਖਾਇਆ ਸਮਝ ਲਓ ਬਹੁਤ ਹੈ, ਉਹਨਾਂ ਵੇਲਿਆਂ ਦੇ ਵਿੱਚ ਸਭ ਕੁਝ ਕੀਤਾ ਵੀ ਕਿਤੇ ਡੋਲ ਹੀ ਨਾ ਜਾਣ, ਤੇ ਜਿਹੜੋ ਮੈਂ ਜੋ ਮੈਂ ਸੋਚਿਆ ਸੀ ਉਹਦੇ ਨਾਲੋਂ ਵੱਧ ਕੇ ਨਿਕਲੇ ਮੇਰੇ ਪੁੱਤ। ਮੈਨੂੰ ਖੁਸ਼ੀ ਬਹੁਤ, ਚਾਅ ਬਹੁਤ ਵੀ ਮੈਂ ਇੰਨਾ ਕੁ ਸੋਚਿਆ ਸੀ, ਪਰ ਅਜੀਤ ਸਿੰਘ ਮੇਰੇ ਸੋਚਣ ਤੋਂ ਅੱਗੇ ਨਿਕਲਿਆ, ਜੁਝਾਰ ਸਿੰਘ ਵੀ ਮੇਰੇ ਸੋਚਣ ਤੋਂ ਅੱਗੇ ਨਿਕਲਿਆ। ਤੇ ਅੱਜ ਵਰਗੀ ਤੇ ਮੈਨੂੰ ਨੀਂਦ ਹੀ ਨਹੀਂ ਕਦੀ ਆਈ। ਮੈਂ ਵੀ ਸੂਲ ਸਾਂ ਸੂਲਾਂ ਵਿੱਚ ਸੂਲਾਂ ਵਾਂਗੂ, ਸੂਲਾਂ ਇੱਕ ਨਾ ਸੂਲ ਚੁਭਾਈ ਮੈਨੂੰ, ਦਇਆ ਸਿੰਘ ਜੇ ਸੱਚ ਤੂੰ ਪੁੱਛਣਾ ਹੈ, ਐਸੀ ਨੀਂਦ ਨਾ ਕਦੇ ਵੀ ਆਈ ਮੈਨੂੰ। ਵੀ ਇਹੋ ਜਿਹਾ ਤੇ ਆਨੰਦ ਹੀ ਨਹੀਂ ਆਇਆ ਕਦੇ। ਉਹ ਕੀ ਹੈ ਕਿ ਗੁਰੂ ਸਾਹਿਬ ਕੰਡਿਆਂ ਤੇ ਪੈ ਕੇ ਵੀ ਪੋਜ਼ਿਟਿਵ ਨੇ, ਪੋਜ਼ਿਟਿਵ ਨੇ। ਇੱਕ ਨੈਗੇਟਿਵ ਵਿਚਾਰਾਂ ਦਾ ਹੈ, ਪਿਛਾਂਹ ਖਿੱਚੂ ਹੈ, ਇੱਕ ਅਗਾਂਹ ਵਧੂ ਹੈ। ਦੋ ਬੰਦੇ ਕਹਿੰਦੇ ਦੋ ਪੁੱਤ ਨੇ, ਦੋਵੇਂ ਕਮਰੇ 'ਚ ਬੰਦ ਕਰਤੇ, ਇੱਕ ਇੱਕ ਅਲੱਗ ਕਮਰੇ 'ਚ ਬੰਦ ਕਰਤਾ, ਇੱਕ ਅਲੱਗ 'ਚ। ਕਹਿੰਦੇ ਆਹ ਬੰਦਾ ਹਮੇਸ਼ਾ ਚੜ੍ਹਦੀ ਕਲਾ ਵਾਲੀ ਗੱਲ, ਇਹ ਕਦੇ ਦੁਖੀ ਹੁੰਦਾ ਹੀ ਨਹੀਂ, ਇਹ ਕਦੇ ਦੁਖੀ ਹੁੰਦਾ ਹੀ ਨਹੀਂ।
ਦੂਜਾ ਉਹ ਹੈ ਜਿਹੜਾ ਕਦੇ ਸੁਖੀ ਨਹੀਂ ਹੁੰਦਾ, ਜਦੋਂ ਮਰਜ਼ੀ ਪੁੱਛ ਲਓ ਰੋਂਦਾ ਹੀ ਰੋਂਦਾ। ਇਹ ਜਦੋਂ ਮਰਜ਼ੀ ਵੇਖ ਲਓ ਹੱਸਦਾ ਹੀ ਹੱਸਦਾ। ਤੇ ਕਿੰਨਾ ਫਰਕ ਹੈ ਇਹਨਾਂ ਦੋਨਾਂ 'ਚ। ਉਹ ਕਹਿੰਦਾ ਦੋਨਾਂ ਦਾ ਸੁਭਾਅ, ਉਹਨੂੰ ਕਹਿੰਦੇ ਆ ਵੀ ਤੂੰ ਮਾੜਾ ਮੋਟਾ ਕਦੇ ਤੇ ਉਹ ਤੇ ਹਰ ਵੇਲੇ ਚੜ੍ਹਦੀ ਕਲਾ 'ਚ ਹੀ ਰਹਿੰਦਾ, ਆ ਜਿਹੜਾ ਇਹ ਢਹਿੰਦੀ ਕਲਾ 'ਚ ਹੀ ਰਹਿੰਦਾ। ਕਹਿੰਦੇ ਦੋਨਾਂ ਨੂੰ ਕਮਰੇ 'ਚ ਬੰਦ ਕਰਤਾ, ਇੱਕ ਨੂੰ ਉੱਧਰ ਕਰਤਾ, ਇੱਕ ਨੂੰ ਉੱਧਰ। ਜਿਹੜਾ ਤੇ ਨੈਗੇਟਿਵ ਸੀ ਉਹਦੇ ਕਮਰੇ 'ਚ ਤੇ ਪਟਾਕੇ ਰੱਖਤੇ, ਦੀਵੇ ਬਾਲ ਤੇ, ਮਠਿਆਈਆਂ ਰੱਖਤੀਆਂ, ਵੀ ਅੱਜ ਤੇ ਕਹੇਗਾ ਵੀ ਵਧੀਆ। ਤੇ ਦੂਜੇ ਦਾ ਸਾਰਾ ਹੀ ਕਮਰਾ ਲਿੱਦ ਦਾ ਭਰਤਾ, ਕਹਿੰਦੇ ਇਹਨੂੰ ਇਹਦੇ ਨਾਲ ਭਰ ਦੋ, ਵੇਖਾਂਗੇ ਅੱਜ ਤੇ ਅੱਜ ਤੇ ਦੁਖੀ ਹੋਊ ਵੀ ਇੱਥੇ ਕਿੱਥੇ। ਉਹ ਕਹਿੰਦੇ ਜਿਹੜਾ ਜਿਹਦੇ ਤੇ ਪਟਾਕੇ ਰੱਖੇ, ਦੀਵੇ ਰੱਖੇ, ਜਿਹੜਾ ਪਿਛਾਂਹ ਖਿੱਚੂ ਹੈ, ਬਸ ਜੀ ਕੁਛ ਨਹੀਂ ਹੈਗਾ ਦੁਨੀਆ 'ਚ। ਉਹ ਜਦੋਂ ਉਹਨੂੰ ਪੁੱਛਿਆ, ਉਹ ਕਹਿੰਦੇ ਕਿਵੇਂ ਤੇਰੀ ਰਾਤ ਲੰਘੀ? ਕਹਿੰਦਾ ਲੈ ਮੈਨੂੰ ਸ਼ੂਗਰ ਕਰਨੀ ਹੈ, ਇੰਨੀ ਮਠਿਆਈ ਰੱਖੀ ਪਈ ਹੈ ਇੱਥੇ, ਅੱਗ ਲਾਉਣੀ ਹੈ ਮੈਨੂੰ, ਦੀਵੇ ਬਾਲੇ ਪਏ ਨੇ ਹਰ ਪਾਸੇ, ਸਾੜਨਾ ਚਾਹੁੰਦੇ ਹੋ ਮੈਨੂੰ, ਮੇਰੇ ਨਾਲ ਮੈਨੂੰ ਮਾਰਨਾ ਚਾਹੁੰਦੇ ਹੋ ਤੁਸੀਂ, ਦੀਵੇ ਬਾਲ ਤੇ ਜੇ ਅੱਗ ਲੱਗ ਗਈ ਕਮਰਾ ਫੁੱਕ ਗਿਆ, ਫੇਰ ਵਿੱਚ ਹੀ ਮੈਨੂੰ ਫੂਕੋਗੇ ਤੁਸੀਂ। ਇੰਨਾ ਬੁਰਾ ਹਾਲ ਹੈ ਇਸ ਬੰਦੇ ਦਾ, ਮੈਨੂੰ ਫੂਕੋਗੇ ਨਾਲ ਤੁਸੀਂ। ਖੁਸ਼ ਨਹੀਂ ਹੋਇਆ, ਲਾਂਭੇ ਹੀ ਦੇਈ ਜਾਂਦਾ। ਉਹ ਲਾਂਭੇ ਦਿੰਦਾ ਜੀ, ਖੁਸ਼ ਥੋੜਾ ਹੋਇਆ ਉਹ, ਉਹਦਾ ਭੈੜਾ ਹੀ ਮੂੰਹ ਰਿਹਾ ਫੇਰ ਵੀ। ਬਸ ਜੀ ਕਾਹਦਾ ਤੁਸੀਂ ਕਹਿੰਦਾ ਮੇਰੇ ਨਾਲ ਵੈਰ ਕੱਢਦੇ ਹੋ। ਉਧਰੋਂ ਬੂਹਾ ਬੰਦ ਕਰਤਾ, ਉਧਰੋਂ ਅੱਗ ਬਾਲ ਦੀਵੇ ਲਾਤੇ, ਅੰਦਰ ਆਕਸੀਜਨ ਖਤਮ ਹੋ ਜੇ, ਬੰਦਾ ਪਿਆ ਹੀ ਮਰ ਜੇ, ਬਸ ਤੁਸੀਂ ਤੇ ਮੇਰੇ ਨਾਲ ਵੈਰ ਕੱਢਦੇ ਹੋ। ਹੈ ਕੌਣ ਹੈ? ਪਿਛਾਂਹ ਖਿੱਚੂ। ਤੇ ਜਦੋਂ ਦੂਜੇ ਦੇ ਕਮਰੇ 'ਚ ਗਏ, ਉਹ ਭੱਜਿਆ ਫਿਰਦਾ, ਲਿੱਦ ਨੂੰ ਫਰੋਲਦਾ ਫਿਰਦਾ। ਕਹਿੰਦੇ ਆਹ ਕੀ? ਵੀ ਉਹ ਅਗਾਂਹ ਵਧੂ ਬੰਦਾ, ਜਾਣੀ ਕਿ ਉਹ ਉਹ ਕਹਿੰਦੇ ਤੂੰ ਕੀ ਕਰਦਾ? ਕਹਿੰਦਾ ਮੈਂ ਵੇਖਦਾ ਵੀ ਇੰਨੀ ਲਿੱਦ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਘੋੜਾ ਵੀ ਹੋਊ ਇੱਥੇ, ਮੈਂ ਉਹ ਲੱਭਦਾ। ਯਾਨੀ ਕਿ ਬੰਦੇ ਦੀ ਗੱਲ ਗੱਲ ਸਮਝਣ ਵਿੱਚ ਫਰਕ ਹੈ ਵੀ ਬੰਦਾ ਇਹੋ ਜਿਹੇ ਮਾਹੌਲ ਵਿੱਚ ਵੀ ਘੋੜਾ ਲੱਭਦਾ ਫਿਰਦਾ ਉੱਥੇ, ਵੀ ਕਿਤੇ ਜੇ ਇੰਨਾ ਇੰਨਾ ਢੇਰ ਲਾਇਆ ਤੇ ਕਿਤੇ ਘੋੜਾ ਵੀ ਹੋਣਾ ਚਾਹੀਦਾ, ਉਹ ਇੰਨਾ ਕਾਇਮ ਹੈ। ਉਹਦੇ ਚੋਂ ਵੀ ਕਹਿਣ ਦਾ ਲਿੱਦ ਦਾ ਮਤਲਬ ਵੀ ਗੰਦ ਚੋਂ ਵੀ ਬੰਦੇ ਸਹੀ ਚੀਜ਼ ਲੱਭਣ ਦੀ ਕੋਸ਼ਿਸ਼ ਕਰਦੇ ਆ। ਇਹੋ ਜਿਹੇ ਬੰਦੇ ਵੀ ਹੈ ਜਿਹੜੇ ਐਦਾਂ ਦੇ ਹਾਲਾਤਾਂ 'ਚ ਵੀ ਕੁਝ ਚੰਗਾ ਲੱਭ ਲੈਂਦੇ ਆ, ਫਿਰ ਵੀ ਕਾਇਮ ਖੁਸ਼ ਰਹਿਣ ਲਈ ਉਹਨਾਂ ਨੂੰ ਕੋਈ ਮਕਸਦ ਹੈ ਉਹਨਾਂ ਕੋਲ ਕੋਈ, ਉਹ ਆਪਣੇ ਆਪ ਨੂੰ ਖੁਸ਼ ਰੱਖਣ ਲਈ ਫਿਰ ਵੀ ਕੁਝ ਲੱਭ ਲੈਂਦੇ ਆ। ਤੇ ਜਿਹੜੇ ਬੰਦੇ ਨੇ ਦੁਖੀ ਰਹਿਣਾ ਹੈ, ਉਹ ਦੁਖੀ ਰਹਿਣ ਲਈ ਕੁਛ ਨਾ ਕੁਛ ਉਹਨੇ ਲੱਭ ਹੀ ਲੈਣਾ, ਭਾਵੇਂ ਤੁਸੀਂ ਜਿੰਨਾ ਮਰਜ਼ੀ ਕਰ ਲਓ। ਜਿਹੜਾ ਬੰਦਾ ਦੁਖੀ ਰਹਿਣਾ ਚਾਹੁੰਦਾ ਹੈ ਉਹਨੂੰ ਤੁਸੀਂ ਸੁਖੀ ਨਹੀਂ ਕਰ ਸਕਦੇ, ਤੇ ਜਿਹੜਾ ਸੁਖੀ ਰਹਿਣਾ ਚਾਹੁੰਦਾ ਹੈ ਨਾ, ਫੈਸਲਾ ਜਿਹਦਾ, ਉਹਨੂੰ ਤੁਸੀਂ ਦੁਖੀ ਨਹੀਂ ਕਰ ਸਕਦੇ। ਤੁਸੀਂ ਕਿਸੇ ਬੰਦੇ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਅਗਲਾ ਖੁਸ਼ ਹੋਣਾ ਹੀ ਨਾ ਚਾਹੁੰਦਾ ਹੋਵੇ, ਤੂੰ ਕਿਵੇਂ ਖੁਸ਼ ਕਰ ਲੇਗਾ? ਜਿਹੜਾ ਬੰਦਾ ਖੁਸ਼ ਰਹਿਣਾ ਚਾਹੁੰਦਾ ਹੈ, ਜਿਹੜਾ ਬੰਦਾ ਦੁਖੀ ਰਹਿਣਾ ਚਾਹੁੰਦਾ, ਨਹੀਂ ਖੁਸ਼ ਹੋਣਾ ਚਾਹੁੰਦਾ, ਉਹਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ। ਤੇ ਜਿਹੜਾ ਬੰਦਾ ਖੁਸ਼ ਰਹਿਣਾ ਚਾਹੁੰਦਾ ਹੈ ਉਹਨੂੰ ਤੁਸੀਂ ਦੁਖੀ ਨਹੀਂ ਕਰ ਸਕਦੇ। ਇਹ ਉਹਦੇ ਤੇ ਡਿਪੈਂਡ ਕਰਦਾ ਹੈ। ਕਈ ਬੰਦਿਆਂ ਨੂੰ ਇੰਨੇ ਦੁੱਖ ਆਏ ਹੈ, ਦੁਖੀ ਨਹੀਂ ਹੋਏ, ਤੇ ਕਈ ਬੰਦਿਆਂ ਕੋਲ ਇੰਨੇ ਸੁੱਖ ਹੈ ਪਰ ਕਮਾਲ ਹੋ ਗਈ, ਉਹ ਬੰਦੇ ਸੁਖੀ ਨਹੀਂ ਹੋਏ। ਮੇਰਾ ਬੜੇ ਤਰ੍ਹਾਂ ਦੇ ਬੰਦਿਆਂ ਨਾਲ ਵਾਹ ਪਿਆ, ਉੱਨੀ ਸਾਲ ਮੈਨੂੰ ਹੋ ਗਏ ਪ੍ਰਚਾਰ ਕਰਦਿਆਂ, ਮੰਨ ਲਓ ਬਾਹਰ ਫਿਰਦਿਆਂ ਕਹਿ ਲਓ, ਸਾਰੀ ਦੁਨੀਆ ਮੈਂ ਘੁੰਮੀ ਹੈ, ਕੋਈ ਜਗ੍ਹਾ ਐਸੀ ਨਹੀਂ ਜਿੱਥੇ ਨਹੀਂ ਗਿਆ, ਪਰ ਸਾਰੇ ਤਰ੍ਹਾਂ ਦੇ ਬੰਦੇ ਵੇਖੇ, ਪਰ ਸਾਰੇ ਤਰ੍ਹਾਂ ਦੇ ਬੰਦੇ ਵੇਖੇ। ਜਿਹੜਾ ਬੰਦਾ ਖੁਸ਼ ਨਹੀਂ ਰਹਿਣਾ ਚਾਹੁੰਦਾ ਉਹਨੂੰ ਖੁਸ਼ ਨਹੀਂ ਕਰ ਸਕਿਆ ਕੋਈ। ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਦੁਖੀ ਰਹਿੰਦਾ ਸੀ। ਮੰਨ ਲਓ ਐ ਮੰਨ ਲਓ ਵੀ ਛਾਜਲੀ 'ਚ ਸੀ, ਉਹਦੇ ਵੀ ਦੁਖੀ ਸੀ, ਇੱਥੋਂ ਸੁਨਾਮ ਲੈ ਲਿਆ ਘਰ, ਉੱਥੇ ਵੀ ਦੁਖੀ ਹੋਈ ਹੈ, ਗਾਂਹ ਚੰਡੀਗੜ੍ਹ ਚਲਿਆ ਗਿਆ, ਉੱਥੇ ਵੀ ਦੁਖੀ ਹੈ, ਵੀਜ਼ਾ ਲਵਾ ਕੇ ਅੱਜ ਅਮਰੀਕਾ ਬੈਠਾ, ਉੱਥੇ ਵੀ ਦੁਖੀ ਹੋਈ ਹੈ, ਉੱਥੇ ਵੀ ਸੁਖੀ ਨਹੀਂ ਹੋ ਸਕਿਆ। ਤੇ ਜਿਹੜਾ ਖੁਸ਼ ਸੀ ਉਹ ਇੱਥੇ ਬੈਠਾ, ਅੱਜ ਵੀ ਉੱਥੇ ਬੈਠਾ ਖੁਸ਼ ਹੀ ਹੈ। ਇਹ ਤੇ ਕਲਾ ਹੈ ਇੱਕ, ਜੇ ਸਿੱਖ ਲੈ ਬੰਦਾ, ਜੇ ਆ ਜੇ। ਮੈਨੂੰ ਦੱਸੋ ਪਿਆਰਿਓ, ਜੇ ਇੱਕ ਵਾਰੀ ਵਾਜਾ ਵਜਾਉਣਾ ਆ ਜੇ, ਮੰਨ ਲਓ ਆ ਵਾਜਾ ਮੈਨੂੰ ਆਉਂਦਾ ਹੈ, ਜਿੰਨਾ ਕੁ ਆਉਂਦਾ ਥੋੜਾ ਬਹੁਤ ਵੀ ਵਾਜਾ ਮੈਂ ਇੱਥੇ ਸਟੇਜ ਤੇ ਵਜਾ ਸਕਦਾ, ਵਜਾ ਸਕਦਾ ਨਾ, ਵਜਾਉਣਾ ਹੀ ਆ। ਭਲਾ ਇਹ ਦੱਸੋ ਵੀ ਜੇ ਆਹੀ ਵਾਜਾ ਮੈਂ ਕਮਰੇ 'ਚ ਬੈਠਾ ਹੂੰ ਫਿਰ ਵਜਾ ਲੂੰ ਕਿ ਨਹੀਂ ਵਜਾ ਲੂੰ? ਵਜਾ ਹੀ ਸਕਦਾ ਜੇ ਇੱਕ ਵਾਰੀ ਆ ਗਿਆ। ਅੱਛਾ ਜੇ ਜੇਲ੍ਹ 'ਚ ਚਲਿਆ ਜਾਵਾਂ ਕਿਤੇ, ਮੈਨੂੰ ਜੇਲ੍ਹ 'ਚ ਵਾਜਾ ਫੜਾ ਦੇਣ, ਫਿਰ ਉੱਥੇ ਆਊ ਕਿ ਨਹੀਂ ਆਊ? ਆਊ। ਜੇ ਰੂੜੀ ਤੇ ਬਹਾ ਦਿਓ ਭੁੱਲ ਜੂ, ਭੁੱਲ ਜੂ ਭਾਈ, ਖੇਤ 'ਚ ਜਾ ਕੇ ਨਹੀਂ ਭੁੱਲਦਾ। ਜੇ ਇੱਕ ਵਾਰੀ ਆ ਗਿਆ ਫਿਰ ਜਿੱਥੇ ਮਰਜ਼ੀ ਬਿਠਾ ਲਓ, ਉੱਥੇ ਹੀ ਵੱਜ ਜੂ। ਬੰਸਰੀ ਵਜਾਉਣੀ ਜੇ ਇੱਕ ਵਾਰੀ ਆ ਗਈ, ਕਲਾ ਹੈ ਇੱਕ ਕਲਾ, ਅਕਲ ਨਾਲ ਮਿਲਦੀ ਹੈ। ਜੇ ਬੰਸਰੀ ਵਜਾਉਣੀ ਆ ਗਈ, ਚਾਹੇ ਸਟੇਜ ਤੇ ਵਜਵਾ ਲਿਓ ਕਿਸੇ ਬੰਦੇ ਤੋਂ, ਤੇ ਚਾਹੇ ਤੁਸੀਂ ਰੂੜੀ ਤੇ ਬਿਠਾ ਕੇ ਕਹੇ ਵੀ ਇੱਥੇ ਵਜਾ, ਉੱਥੇ ਵੀ ਵਜਾ ਦੇ, ਜੇਲ੍ਹ 'ਚ ਲਿਜਾ ਕੇ ਉੱਥੇ ਵੀ, ਜੇ ਕੰਡਿਆਂ ਤੇ ਬਿਠਾ ਦਈਏ ਫੇਰ ਬਈ ਭੁੱਲ ਜੂ ਭਲਾ? ਦੱਸੋ ਪਿਆਰਿਓ, ਨਹੀਂ ਭੁੱਲੂ ਕਿਵੇਂ, ਫੇਰ ਵੀ ਆ ਜੂ। ਇਦਾਂ ਹੀ ਹੈ। ਅੱਛਾ ਇੱਕ ਗੱਲ ਸੁਣੋ, ਜੇ ਆਈ ਨਾ ਹਿਸਾਬ 'ਚ ਬੰਸਰੀ ਵਜਾਉਣੀ ਜਾਂ ਵਾਜਾ ਵਜਾਉਣਾ, ਕਈ ਪੰਗਾ ਪੁੰਗਾ ਲੈਂਦੇ ਐ ਬਹੁਤ ਵੀ ਵਾਜਾ ਵਜਾਉਣਾ ਆ ਜੇ, ਆਉਂਦਾ ਨਹੀਂ, ਉਂਗਲਾਂ ਨਹੀਂ ਚੱਲਦੀਆਂ, ਐਦਾਂ ਕਹਿ ਲਓ ਵੀ ਨਾ ਹੱਥ ਚੱਲਦਾ ਨਾ ਦਿਮਾਗ ਚੱਲਦਾ, ਹਿਸਾਬ 'ਚ ਆਉਂਦਾ ਹੀ ਨਹੀਂ। ਫਿਰ ਜੇ ਉਸ ਬੰਦੇ ਨੂੰ ਆਪਾਂ ਇੱਥੇ ਵੀ ਨਹੀਂ ਆਇਆ ਨਾ ਉਹਦੇ, ਅੱਛਾ ਜੇ ਉਹਨੂੰ ਆਪਾਂ ਮਖਮਲੀ ਸੇਜ ਤੇ ਵਜਾ ਕੇ ਤੇ ਵਾਜਾ ਫੜਾ ਦਈਏ ਫਿਰ ਆਜੂ? ਨਹੀਂ ਆਉਣਾ। ਜੇ ਵੱਡੀ ਸਾਰੀ ਕੋਠੀ 'ਚ ਬਿਠਾ ਕੇ ਫਿਰ ਫੇਰ ਜੇ ਅਮਰੀਕਾ ਲੈ ਜਾਈਏ ਫਿਰ ਉਹ ਜਿਹਨੂੰ ਨਹੀਂ ਆਉਣਾ ਉਹਨੂੰ ਨਹੀਂ ਆਉਣਾ, ਅਮਰੀਕਾ ਕੀ ਕਰ ਦੂ? ਇਸੇ ਤਰ੍ਹਾਂ ਹੀ ਹੈ ਜ਼ਿੰਦਗੀ, ਇਦਾਂ ਹੀ ਹੈ ਭਾਈ। ਜਿਹੜੀ ਚੀਜ਼ ਜੇ ਨਹੀਂ ਨਾ ਖੁਸ਼ ਰਹਿਣਾ ਆਉਂਦਾ ਤੇ ਅਮਰੀਕਾ ਤੈਨੂੰ ਖੁਸ਼ ਕਿੱਦਾਂ ਕਰ ਦੂ? ਤੈਨੂੰ ਕੀ ਭੁਲੇਖਾ ਪੈ ਗਿਆ? ਜੇ ਆਉਣਾ ਹੈ ਤੇ ਛੱਪਰੀ 'ਚ ਵੀ ਆ ਜਾਣਾ, ਜੇ ਤੈਨੂੰ ਬੰਸਰੀ ਵਜਾਉਣੀ ਆਉਂਦੀ ਹੈ ਛੱਪਰੀ 'ਚ ਵੀ ਆ ਜੂ, ਜੇ ਨਾ ਆਈ ਬਸ ਫਿਰ ਤੇ ਤੈਨੂੰ ਸਹੂਲਤਾਂ ਨਾਲ ਥੋੜਾ ਆ ਜੂ।
ਫੇਰ ਨਹੀਂ ਆਉਣੀ ਭਾਈ। ਜੇ ਖੁਸ਼ ਰਹਿਣਾ ਹੈ ਫਿਰ ਤੇ ਤੂੰ ਸਾਈਕਲ ਤੇ ਵੀ ਰਹਿ ਲੈਣਾ ਹੈ। ਜੇ ਨਾ ਖੁਸ਼ ਰਹਿਣ ਦੀ ਕਲਾ ਤੇਰੇ ਕੋਲ ਨਹੀਂ, ਫਿਰ ਤੂੰ ਭਾਵੇਂ ਕਰੋੜ ਰੁਪਏ ਦੀ ਗੱਡੀ ਵੀ ਲੈ ਲੈ, ਤਾਂ ਵੀ ਖੁਸ਼ ਤੂੰ ਨਹੀਂ ਹੋ ਸਕਦਾ। ਜੇ ਸੁਣੋ, ਜੇ ਖੁਸ਼ ਰਹਿਣ ਦੀ ਜਾਚ ਆ ਗਈ ਆ ਗਈ ਫਿਰ ਤੇ ਇੱਕ ਬੱਚਾ ਵੀ ਹੋਵੇ ਫਿਰ ਵੀ ਹੋ ਜੂ। ਅਕਲ ਹੋਵੇ ਨਾ ਬੱਚਾ ਹੋਵੇ ਤਾਂ ਵੀ ਖੁਸ਼ ਰਹਿਣ ਦੀ ਕਲਾ ਹੈ। ਵੇਖੇ ਨੇ ਨਾ ਕਈ ਬੱਚਾ ਹੈ ਨਹੀਂ, ਹਾਂ ਭਾਈ ਪਰਿਵਾਰ ਬਸ ਸਾਰੇ ਆਪਣੇ ਹੀ ਨੇ ਜੀ। ਅੱਛਾ ਬਈ ਐਦਾਂ ਦੇ ਵੀ ਵੇਖੇ, ਉਹ ਜਿਹੜੇ ਉਹ ਕਿਹੜਾ ਨਾਲ ਲੈ ਜਾਣੇ ਜੀ, ਇੱਥੇ ਹੀ ਰਹਿ ਜਾਣੇ ਸੀ, ਬਸ ਠੀਕ ਹੈ, ਸਾਰੇ ਆਪਣੇ ਹੀ ਬੱਚੇ ਆ, ਆਪਣਾ ਹੀ ਪਰਿਵਾਰ, ਖੁਸ਼ ਖੁਸ਼। ਮੈਂ ਕਹਿੰਦਾ ਫਰਕ ਹੀ ਕੋਈ ਨਹੀਂ ਬੰਦਿਆਂ ਨੂੰ। ਬੇਬੇ ਨਾਨਕੀ ਨੇ ਵੀ ਕਿਤੇ ਇਦਾਂ ਹੀ ਇਦਾਂ ਦੀ ਵੀ ਹੋਊ ਭੈਣ ਨਾਨਕੀ, ਬੱਚਾ ਹੈ ਹੀ ਨਹੀਂ ਕੋਈ। ਬੇਬੇ ਨਾਨਕੀ ਕਹਿੰਦੀ ਲੋੜ ਹੀ ਨਹੀਂ। ਕਲਾ ਹੈ, ਕਲਾ ਹੈ ਨਾ ਖੁਸ਼ ਰਹਿਣ ਦੀ, ਪਤਾ ਹੈ। ਵੇਖੋ ਜਿੰਨੇ ਖੁਸ਼ ਰਹਿਣਾ ਜਿਹਨੂੰ ਆਉਂਦਾ ਹੈ, ਬੱਚਿਆਂ ਤੋਂ ਬਿਨਾਂ ਵੀ ਆਉਂਦਾ ਹੈ, ਤੇ ਜਿਹਨੂੰ ਨਹੀਂ ਇਹ ਕਲਾ ਖੁਸ਼ ਰਹਿਣ ਦੀ, ਆ ਵੇਖੋ ਕਈਆਂ ਦੇ ਪੰਜ ਪੰਜ ਸੱਤ ਸੱਤ ਨੇ, ਉਹ ਫਿਰ ਵੀ ਖੁਸ਼ ਨਹੀਂ, ਰੋਂਦੇ ਹੀ ਨਹੀਂ, ਬੁਰਾ ਹੀ ਹਾਲ ਹੈ। ਇੱਕ ਦਿਨ ਉੱਥੇ ਮੈਂ ਖੇਤ ਉੱਥੇ ਪਰਮੇਸ਼ਰ ਦੁਆਰ ਮਿਲਦਾ ਸੀ, ਇੱਕ ਆਇਆ ਇੰਨਾ ਦੁਖੀ ਆਪਣੇ ਨਿਆਣੇ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਮੈਂ ਤੇ ਕਹਿੰਦਾ ਮੇਰੇ ਨਿਆਣਿਆਂ ਨੂੰ ਨਾ ਕੱਟਿਆਂ ਵਾਲਾ ਹੀ ਲੈ ਜੇ ਕੋਈ, ਮੈਨੂੰ ਕਹਿੰਦਾ ਇੰਨਾ ਅੱਕਿਆ ਪਿਆ ਮੈਨੂੰ ਇੰਨਾ। ਕਹਿੰਦਾ ਮੈਂ ਤੇ ਸੱਚੀ ਐਂ ਦੇ ਦਾਂ, ਮੇਰੇ ਤੋਂ ਆ ਲੈ ਜੇ, ਮੇਰੇ ਤੇ ਤਿੰਨ ਚਾਰ, ਕਹਿੰਦਾ ਅਕਾਲ ਏ, ਕਹਿੰਦਾ ਇਹਨਾਂ ਨੂੰ ਤਪਾਏ ਪਏ ਆ, ਕਹਿੰਦਾ ਤਿੰਨ ਚਾਰ ਨੇ ਮੇਰੇ ਤੇ ਹਿਸਾਬ 'ਚ ਹੀ ਨਹੀਂ ਆਉਂਦੇ। ਲੈ ਐਦਾਂ ਦੇ ਬੰਦੇ ਵੀ ਜਿਹਨੂੰ ਨਹੀਂ ਹਿਸਾਬ ਕਿਤਾ ਆਉਣਾ, ਤੂੰ ਪੰਜ ਜੰਮ ਲੈ ਭਾਵੇਂ, ਤੂੰ ਨਹੀਂ ਖੁਸ਼ ਹੋ ਸਕਦਾ ਪਿਆਰਿਆ। ਤੂੰ ਤੂੰ ਦੁਖੀ ਰਹਿਣਾ ਸੀ, ਤੈਨੂੰ ਪਤਾ ਹੀ ਨਹੀਂ। ਪ੍ਰੋਬਲਮ ਇਹ ਹੈ, ਵੱਡੇ ਵੱਡੇ ਜੋ ਦੀਸੈ ਲੋਕ, ਕੱਲ ਵੀ ਆਪਾਂ ਗੱਲ ਕਰਦੇ ਸੀ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਕਹਿੰਦੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਉਹ ਤੇ ਅਕਲ ਹੈ, ਸਮਝ ਆ ਗਈ ਜਿਹਨੂੰ, ਉਹ ਸਮਝਦਾ ਹੈ, ਪਤਾ ਹੈ ਵੀ ਕਿੱਦਾਂ ਰਹਿਣਾ। ਫਿਰ ਤੇ ਆਰਿਆਂ ਦੇ ਥੱਲੇ ਬਹਿਣਾ ਪੈ ਗਿਆ, ਭਾਵੇਂ ਦੇਗਾਂ 'ਚ ਕੜਨਾ ਪੈ ਗਿਆ, ਰੂੰ ਵਿੱਚ ਸੜਨਾ ਪੈ ਗਿਆ, ਬੰਦ ਬੰਦ ਕਟਾਉਣਾ ਪੈ ਗਿਆ, ਖੋਪਰ ਲਹਾਉਣਾ ਪੈ ਗਿਆ, ਉਹ ਫਰਕ ਹੀ ਨਹੀਂ ਪਿਆ ਕੋਈ।